ਤੇ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੰਜਾਬ ਤੋਂ, ਜਿੱਥੇ ਮਹਾ ਗੱਠਜੋੜ ਹੋ ਸਕਦਾ ਹੈ। ਵੱਖ-ਵੱਖ ਪਾਰਟੀਆਂ ਹੁਣ ਇੱਕ ਹੋ ਸਕਦੀਆਂ ਹੈ, ਇੱਕ ਬੈਨਰ ਦੇ ਹੇਠ ਇਕੱਠੀਆਂ ਹੋ ਸਕਦੀਆਂ ਨੇ। ਇਹ ਮਹਾ ਗੱਠਜੋੜ ਦੀ ਤਿਆਰੀ ਕਰ ਰਹੀ ਹੈ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਜਿਸ ਤਰੀਕੇ ਦੇ ਨਾਲ ਨਹੁੰ ਮਾਸ ਦਾ ਰਿਸ਼ਤਾ ਭਾਜਪਾ ਦੇ ਨਾਲ ਕਿਹਾ ਜਾਂਦਾ ਸੀ, ਹੁਣ ਉਹ ਨਹੁੰ ਮਾਸ ਦਾ ਰਿਸ਼ਤਾ ਜਿਹੜਾ ਉਹ ਟੁੱਟ ਗਿਆ। ਤੇ ਉਸ ਤੋਂ ਬਾਅਦ ਹੁਣ ਕਿਸਾਨ ਅੰਦੋਲਨ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਸ਼ਿਵ ਸੈਨਾ, ਟੀਐਮਸੀ, ਸਮਾਜਵਾਦੀ ਪਾਰਟੀ ਜਾਂ ਜਿੰਨੀਆਂ ਵੀ ਪਾਰਟੀਆਂ ਨੇ, ਉਹਦੇ 'ਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਉਹਨੇ ਵੀ ਅਹਿਮ ਭੂਮਿਕਾ ਨਿਭਾਈ ਆ। ਕਾਂਗਰਸ ਨੇ ਵੀ ਆਪਣੀ ਭੂਮਿਕਾ ਨਿਭਾਈ ਆ, ਆਮ ਆਦਮੀ ਪਾਰਟੀ ਨੇ ਵੀ। ਲੇਕਿਨ ਹੁਣ ਮਹਾਗਠਜੋੜ ਦੀ ਤਿਆਰੀ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਕਰ ਰਹੀ ਆ ਤੇ ਟੀਐਮਸੀ ਜਿਹੜੀ ਆ, ਸਮਾਜਵਾਦੀ ਪਾਰਟੀ ਜਿਹੜੀ ਆ ਤੇ ਸ਼ਿਵ ਸੈਨਾ ਜਿਹੜੀ ਆ, ਉਹਨਾਂ ਨਾਲ ਗੱਲਬਾਤ ਚੱਲ ਰਹੀ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼ਿਵ ਸੈਨਾ ਦੇ ਆਗੂ, ਪੰਜਾਬ ਦੇ ਸਪੋਕਸਪਰਸਨ ਨੇ ਸ਼ਿਵ ਸੈਨਾ ਪੰਜਾਬ ਦੇ ਸੰਜੀਵ ਕੋਹਲੀ। ਘਨੌਲੀ ਜੀ, ਸਕਾਈ ਨਿਊਜ਼ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਘਨੌਲੀ ਸਾਹਿਬ, ਕੀ ਲੱਗਦਾ ਗਠਬੰਧਨ ਹੋਏਗਾ? ਸ਼੍ਰੋਮਣੀ ਅਕਾਲੀ ਦਲ 2022 ਦੀਆਂ ਤਿਆਰੀਆਂ ਤਾਂ ਕਰ ਹੀ ਰਹੀ, ਕੀ ਲੱਗਦਾ ਗੱਠਜੋੜ ਦੀ ਗੱਲਬਾਤ ਬਣੇਗੀ?
ਦੇਖੋ, ਜਿਹੜਾ ਹਿਸਾਬ ਨਾਲ ਗੱਲ ਚੱਲ ਰਹੀ ਹੈ, ਹਲੇ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਗੱਠਜੋੜ ਹੋ ਗਿਆ ਜਾਂ ਹੋ ਜਾਏਗਾ, ਪਰ ਗੱਲਬਾਤ ਚੱਲ ਰਹੀ ਹੈ। ਦੇਖੋ, ਉਹਨਾਂ ਨੇ ਪੰਜਾਬ ਦੇ ਵਿੱਚ ਪਹਿਲਾਂ ਜਿਹੜਾ ਕੰਮ ਕੀਤਾ, ਸਾਡੀਆਂ ਕੁਝ ਹਿੰਦੂਆਂ ਦੀਆਂ ਡਿਮਾਂਡਸ ਵੀ ਮੰਨੀਆਂ, ਸਾਡੇ ਗਊਸ਼ਾਲਾਵਾਂ ਨੂੰ ਲੈ ਕੇ ਹੋਰ ਉਹਨਾਂ ਨੂੰ ਕਈ ਜਗ੍ਹਾ ਤੇ ਸਾਡਾ ਉਹਨਾਂ ਨਾਲ ਸਮਝੌਤਾ ਹੋਇਆ। ਉਹ ਤੋਂ ਲੱਗਦਾ ਵੀ ਹਾਂਜੀ, ਸਾਡੀ ਪਾਰਟੀ ਦੀ ਜੋ ਮੰਗਾਂ ਏ, ਉਹ ਜਦੋਂ ਪਹਿਲੀ ਸਰਕਾਰ 'ਚ ਮੰਨੀਆਂ ਤਾਂ ਅਗਲੀ 'ਚ ਉਹ ਤੋਂ ਜ਼ਿਆਦਾ ਮੰਨੀਆਂ ਜਾਏਗੀਆਂ। ਇਸ ਕਰਕੇ ਚਾਂਸ ਬਣਦੇ ਆ ਜੀ ਪੂਰੇ ਉਹਨਾਂ ਦੇ ਗੱਠਜੋੜ ਦੇ।
ਤੇ ਕਿੱਥੇ ਇਦਾਂ ਤਾਂ ਨਹੀਂ ਕਿ 2022 ਦੀਆਂ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਇਕੱਲਾ ਹੋ ਗਿਆ, ਨਹੁੰ ਮਾਸ ਦਾ ਰਿਸ਼ਤਾ ਜਿਹੜਾ ਭਾਜਪਾ ਦੇ ਨਾਲ ਕਿਹਾ ਜਾਂਦਾ ਸੀ ਉਹ ਟੁੱਟ ਗਿਆ, ਤੇ ਹੁਣ ਵੱਖ-ਵੱਖ ਜਿੰਨੀਆਂ ਵੀ ਕਹਿੰਦੇ ਨੇ ਜੇਜੇਪੀ ਨਾਲ ਵੀ ਗੱਠਜੋੜ ਹੋ ਸਕਦਾ ਨੇ, ਉਹ ਵੀ ਆ ਕੇ ਪੰਜਾਬ 'ਚ ਚੋਣਾਂ ਲੜ ਸਕਦੀ ਹੈ, ਟੀਐਮਸੀ ਹੋ ਗਈ, ਸਮਾਜਵਾਦੀ ਪਾਰਟੀ ਹੋ ਗਈ, ਤੁਹਾਡੇ ਵਾਲੀ ਸ਼ਿਵ ਸੈਨਾ ਹੋ ਗਈ। ਕੀ ਲੱਗਦਾ ਕਿ ਸਿਰਫ 2022 ਦੀਆਂ ਚੋਣਾਂ ਨੇ ਜਾਂ ਕਿਸਾਨਾਂ ਦੇ ਹੱਕ ਦੀ ਗੱਲ ਆ?
ਦੇਖੋ, ਗੱਲ ਕਿਸਾਨਾਂ ਦੇ ਹੱਕ ਦੀ ਵੀ ਆ, ਸਰਕਾਰ ਇੱਕ ਪਾਸੇ ਸਟੈਂਡ ਲੈ ਕੇ ਬੈਠੀ ਆ ਤੇ ਦੂਜੇ ਪਾਸੇ ਜਿਹੜਾ ਸਾਡਾ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਨਹੁੰ ਮਾਸ ਦਾ ਰਿਸ਼ਤਾ ਹੈ ਤੇ ਪੰਜਾਬ ਦੇ ਵਿੱਚ ਹਿੰਦੂਆਂ ਦੀ ਵੋਟਾਂ ਤੋਂ ਬਗੈਰ ਕੋਈ ਵੀ ਸਰਕਾਰ ਨਹੀਂ ਬਣ ਸਕਦੀ। ਤਾਂ ਕਿਉਂ ਨਹੀਂ ਬਾਦਲ ਸਾਹਿਬ ਦੀ ਇਹ ਸੋਚ ਵਧੀਆ ਹੈ ਤੇ ਸਾਨੂੰ ਵੀ ਆਵੇ, ਅਸੀਂ ਇਕੱਲੇ ਜੇ ਲੜੀਏ ਤਾਂ ਸਰਕਾਰ ਬਣਾਉਣ 'ਚ ਨਹੀਂ ਇੰਨੀ ਟਾਈਮ ਲੱਗੇਗਾ। ਜੇ ਬਾਦਲ ਸਾਹਿਬ ਸਾਨੂੰ ਸਮਰਥਨ ਜਾਂ ਅਸੀਂ ਬਾਦਲ ਸਾਹਿਬ ਨੂੰ ਸਮਰਥਨ ਦਿੰਦੇ ਆ ਤਾਂ ਸਾਡੀ ਰਲ ਮਿਲ ਕੇ ਸਰਕਾਰ ਬਣਦੀ ਹੈ ਜੀ।
ਚਲੋ ਦੇਖੋ, ਇਹ ਤਾਂ ਹੁਣ ਵਕਤ ਹੀ ਬਤਾਏਗਾ ਕਿ ਗੱਲਬਾਤ ਕੀ ਹੁੰਦੀ ਹੈ। ਘਨੌਲੀ ਸਾਹਿਬ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਜੀ।